ਹਾਲ ਚਾਲ ਆ?
ਠੀਕ ਠਾਕ ਹੈ ਜੱਸੀ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਵਧੀਆ ਬਾਈ। ਹੁਣ ਤਾਂ ਬਹੁਤ ਟਾਈਮ ਬਾਅਦ ਵੀਡੀਓ ਪਾਉਣੇ ਹਨਾ ਆਪਾਂ।
ਹਾਂ, ਵੀਡੀਓ ਨੂੰ ਹੋ ਗਏ ਬਾਈ ਆਪਾਂ ਨੂੰ ਪਾਈ ਨੂੰ ਪੰਦਰਾਂ ਦਿਨ, ਘਰੇ ਪਾਈ ਸੀ ਆਪਾਂ ਉਦੋਂ ਦੀ ਪਾਈ, ਉਦੋਂ ਬਾਅਦ ਤਾਂ ਪਾਈ ਨਹੀਂ।
ਹਾਂ, ਉਦੋਂ ਦੇ ਉਦੋਂ ਬਾਅਦ ਮੀਂਹ ਮੂੰਹ ਪੈਣ ਲੱਗ ਗਏ ਤੇ ਆਪਣਾ ਟਾਈਮ ਨਹੀਂ ਲੱਗਿਆ।
ਟਰੈਕਟਰ ਦਿਖਾਵਾਂਗੇ ਬਾਈ ਵੀਡੀਓ 'ਚ ਆਪਾਂ ਸੱਤ ਅੱਠ, ਤੇ ਰੇਟ ਬੋਲਾਂਗੇ ਜਾਇਜ਼ ਜੀ ਬਾਈ, ਦੱਸੇ ਹੋਏ ਰੇਟਾਂ 'ਚੋਂ ਨਾ ਘਟਾਇਓ ਕੋਈ।
ਠੀਕ ਆ, ਠੀਕ ਆ, ਹਾਂ ਠੀਕ ਹੈ ਜੀ।
ਟਰੈਕਟਰ ਫੋੜ ਤੋਂ ਹੀ ਲੱਗ ਜਾਏਗਾ, ਚੁਰਾਨਵੇਂ ਮਾਡਲ ਆ ਬਾਈ।
ਤਰਾਨਵੇਂ ਮਾਡਲ ਆ।
ਟਰੈਕਟਰ ਸਾਰਾ ਚੈੱਕ ਕਰਾ ਦੇ ਜੱਸੀ, ਮੁੜ ਕੇ ਨਾ ਫੋਨ ਆਉਣ ਲੱਗ ਜਾਂਦਾ ਵੀ ਬਾਈ ਫੋਟੋਆਂ ਪਾ ਦੇ, ਹੁਣ ਸਾਰੇ ਹੀ ਦਿਖਾ ਦੇ।
ਹਾਂ, ਫੋਟੋਆਂ ਪਾ ਦੇ, ਸਾਰਾ ਦਿਖਾ ਦਿੰਦੇ ਬਾਈ, ਸਾਰਾ ਦਿਖਾ ਦਿੰਦੇ ਬਾਈ।
ਬੈਂਪਰ ਤੇ ਜਾਲੀ ਨੂੰ ਛੱਡ ਦੇ, ਬਾਕੀ ਸਾਰਾ ਰੀਜਨਲ ਆ। ਛੱਤੀ ਦਸ ਵਾਲਾ ਪੰਪ ਲੱਗਿਆ, ਬੀਕੇਟੀ ਦੇ ਮਗਰ ਟਾਇਰ ਆ ਸੱਠ ਪੈਂਹਠ ਪੈਸੇ ਬਾਈ, ਮੂਹਰ ਲੈ ਗਿਆ ਚਾਲੀ ਪੰਤਾਲੀ ਪੈਸੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਟਰੈਕਟਰ ਚੈੱਕ ਕਰਾ ਦੇ ਬਾਈ, ਬਾਡੇ ਲਾ ਸਾਰਾ ਸਾਰਾ ਇੱਕੋ ਜਿਹਾ ਪਿਆ ਬਾਈ, ਮਗਰਿਆੜਾਂ ਦਾ ਲਿਆ, ਰਿੰਬਾਂ ਦਾ ਲਿਆ, ਚੈੱਕ ਕਰਾ ਦੇ ਬਾਡੇ ਲਾ।
ਹੂੰ, ਇੱਕੋ ਜਿਹਾ ਪਿਆ ਹਨਾ। ਕੰਡੀਸ਼ਨ ਦਿਖਾ ਦਿੰਦੇ ਆ ਸਾਰੀ ਪਿੱਛੋਂ ਭਰਾਵੋ ਤੁਹਾਨੂੰ।
ਆ ਯੂ ਪੈਪ ਦੇ ਦਾਗ ਆ ਇਹਦੇ, ਹੋਰ ਕਿਤੋਂ ਨਹੀਂ ਗਲਿਆ ਫਲਿਆ।
ਆ ਯੂ ਪੈਪ ਦੇ ਦਾਗ ਆ ਜੀ। ਠੀਕ ਆ, ਹਾਂ ਹਾਂ
ਪਿੱਛੋਂ ਟੂਪਾਂ ਦਾ ਚੈੱਕ ਕਰਾ ਦੇ ਤੇ ਸਾਰਾ ਚੈੱਕ ਕਰਾ ਦੇ ਬਾਈ ਟਰੈਕਟਰ। ਬ੍ਰੇਕਾਂ ਦਾ ਐਡਾ ਚੰਗਾ, ਛੱਡ ਗੱਲਾਂ ਦੇ ਟਰੈਕਟਰ।
ਠੀਕ ਹੈ ਜੀ,
ਇੱਧਰੋਂ ਵੀ ਚੈੱਕ ਕਰਾ ਦੇ ਬਾਈ, ਰੈਡੀਏਟਰ ਟਰੈਕਟਰ ਦੇ ਨਾਲ ਦਾ ਚੈੱਕ ਕਰਾ ਦੇ ਬਾਈ, ਕਿਤੋਂ ਲੀਕ ਸ਼ੀਕ ਨਹੀਂ ਹੈਗਾਗਾ, ਜਮਾ ਓਕੇ ਦੀ ਰਿਪੋਰਟ ਆ।
ਠੀਕ ਹੈ ਜੀ। ਆਹ ਦੇਖ ਲਓ ਭਰਾਵੋ ਸਾਰਾ, ਆਹ ਦੇਖ ਲਓ ਸਾਰੀ ਦੇਖ ਲਓ ਭਰਾਵੋ ਤੁਸੀਂ ਸਾਰੀ।
ਛੱਤੀ ਦਸ ਵਾਲਾ ਪੰਪ ਲੱਗਿਆ ਬਾਈ, ਤੇ ਗੇਅਰ ਬਾਕਸ ਕੋਲ ਚੈੱਕ ਕਰਾ ਦੇ ਬਾਈ, ਰੰਗ ਕਿੰਨਾ ਪਿਆ ਟਰੈਕਟਰ।
ਛੱਤੀ ਦਸ ਵਾਲਾ ਪੰਪ ਲੱਗਿਆ। ਠੀਕ ਹੈ ਜੀ। ਆਹ ਰੰਗ ਦੇਖ ਲਓ ਭਰਾਵੋ ਦਾ ਸਾਰਾ ਰੰਗ ਪੇਂਟ ਤੁਹਾਨੂੰ ਦਿਖਾ ਦਿੰਨੇ ਆ।
ਰੇਟ ਚੈੱਕ ਕਰਾ ਦੇ ਜੱਸੀ ਟਰੈਕਟਰ ਦਾ।
ਠੀਕ ਹੈ ਜੀ। ਰੇਟ ਹੈਗਾ ਇੱਕ ਲੱਖ ਸੱਤਰ ਹਜ਼ਾਰ।
ਟਰੈਕਟਰ ਤਾਂ ਇੱਕੋ ਰੇਟ ਕਹਾਂਗੇ ਜੱਸੀ, ਚਾਹੇ ਘਰੇ ਆ ਜਾਓ ਮੇਰੇ ਕੋਲ, ਚਾਹੇ ਮੰਡੀ ਚ ਆ ਜਾਓ।
ਹੂੰ ਹਾਂ
ਇੱਕ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇਊਂ ਬਾਈ, ਹਾਂ ਨਾ।
ਠੀਕ ਹੈ ਜੀ। ਹਾਂ ਨਾ
ਤੇ ਅੱਗੇ ਲਿਆ ਚਾਰ ਸੌ ਪਚੱਤਰ, ਇੱਧਰ ਲਿਆ ਚੈੱਕ ਕਰਾ ਦੇ, ਸਤਾਨਵੇਂ ਮਾਡਲ ਆ, ਪੰਜਾਬ ਨੰਬਰ ਆ।
ਚਾਰ ਸੌ ਪਚੱਤਰ ਹੈ। ਠੀਕ ਹੈ ਜੀ।
ਬੈਂਪਰ ਦਿਖਾ ਪਹਿਲਾਂ ਦਾ ਟਰੈਕਟਰ ਦੇ ਕਿੱਡਾ ਭਾਰੀ ਲੱਗਿਆ,
ਪੰਜਾਬ ਨੰਬਰ ਆ ਗਿਆ ਬਾਈ। ਠੀਕ ਆ। ਤਾਂ ਲਾਈਟਾਂ ਲੂਟਾਂ ਵੀ ਲਵਾ ਦੀਆਂ ਹੈ ਜੀ, ਜਮਾ ਓਕੇ ਆ।
ਓਕੇ ਆ ਜਾਵਾਂ। ਮੈਂ ਕਿਹਾ ਤੂੰ ਇੱਧਰਲੇ ਪਾਸੇ ਹੀ ਲਿਆ ਟਰੈਕਟਰ, ਮਗਰਲੇ ਪਾਸੇ ਮਗਰਿਆੜਾਂ ਦਾ ਦਿਖਾ ਪਹਿਲਾਂ, ਜਿਹੜੀ ਮੇਨ ਚੀਜ਼ ਆ ਇਹਦੀ।
ਕੰਡੀਸ਼ਨ ਤੁਸੀਂ ਦੇਖ ਲਓ ਟਰੈਕਟਰ ਦੀ ਦੋਸਤੋ। ਹਾਂ
ਚੌ ਵੀ ਨਹੀਂ ਲੱਗਿਆ ਕਿਤੇ ਮਗਰਿਆੜਾਂ ਦੇ ਬਾਈ।
ਠੀਕ ਹੈ ਜੀ।
ਠੀਕ ਆ ਬਾਈ, ਟਾਇਰ ਹੈਗਾ ਟਰੈਕਟਰ ਦੇ ਚਾਲੀ ਪੰਤਾਲੀ ਪੈਸੇ ਚਾਰੇ, ਇੱਕੋ ਜਿਹੇ ਆ ਚਾਰੇ।
ਚਾਲੀ ਪੰਤਾਲੀ ਪੈਸੇ। ਹੂੰ
ਬਾਡੀ ਲਾਈਨ ਦਾ ਚੈੱਕ ਕਰਾ ਦੇ ਟਰੈਕਟਰ, ਬੈਟਰੀ ਨਵੀਂ ਆ।
ਹੂੰ ਆਹ ਦੇਖ ਲਓ ਭਰਾਵੋ, ਬੈਟਰੀ ਬਿਲਕੁਲ ਨਵੀਂ ਧਰੀ ਹੋਈ ਆ ਤੇ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਿੰਨੇ ਆ।
ਆ ਜਾ ਉਰੇ ਲਿਆ, ਇੱਧਰਲੇ ਪਾਸੇ ਲਿਆ, ਆ ਜਾ। ਰੇਟ ਚੈੱਕ ਕਰਾ ਦੇ ਜੱਸੀ ਟਰੈਕਟਰ ਦਾ।
ਰੇਟ ਹੈਗਾ ਇੱਕ ਲੱਖ ਅਠੱਤੀ ਹਜ਼ਾਰ। ਕਿੰਨੇ ਕੁ ਦਾ ਛੱਡ?
ਰੇਟ ਵੀ ਬਾਈ ਜਾਇਜ਼ ਆ, ਤੇ ਜਿੰਨੇ ਦੇਵਾਂਗੇ ਉਹਨਾਂ ਦਾ ਕੋਈ ਪੈਂਟ ਨਹੀਂ ਦਿੰਦਾ, ਇੱਕੋ ਰੇਟ ਕਹਾਂਗੇ।
ਹਾਂ ਹਾਂ
ਟਰੈਕਟਰ ਦੇਵਾਂਗੇ ਬਾਈ ਇੱਕ ਲੱਖ ਤੇ ਵੀਹ ਹਜ਼ਾਰ ਦਾ, ਵੀਹ ਹਜ਼ਾਰ ਦਾ ਬਾਈ।
ਇੱਕ ਲੱਖ ਤੇ ਵੀਹ ਹਜ਼ਾਰ। ਤੇ ਮਾਨਤਾਨ ਹੋਰ ਵੀ ਹੁੰਦਾ ਹੋਇਆ ਹੋਰ ਵੀ ਕਰਦੀ।
ਅੱਗੇ ਉਰੇ ਲਿਆ ਬਾਈ, ਪਚੱਤਰ ਦਿਖਾ ਦੇ, ਦੋ ਹਜ਼ਾਰ ਇੱਕ ਮਾਡਲ ਆ ਬਾਈ ਇਹ, ਡਬਲ ਕਲੱਚ ਟਰੈਕਟਰ ਆਗਾ, ਟਾਇਰ ਜਮਾ ਤਾਜੇ ਆ ਬਾਈ ਇਹਦੇ,
ਦੋ ਹਜ਼ਾਰ ਇੱਕ ਮਾਡਲ ਆ, ਡਬਲ ਕਲੱਚ ਆ ਗਿਆ ਜੀ। ਠੀਕ ਹੈ ਜੀ। ਜਮਾ ਨਵੀਂ ਪਏ ਆ।
ਤੇਲ ਚੇਂਜ ਹੋਇਆ ਹੋਇਆ ਟਰੈਕਟਰ ਦਾ, ਇੰਜਨ ਦਾ ਵੀ, ਗੇਅਰਾਂ ਦਾ ਵੀ ਤੇ ਲਿਫਟ ਦਾ ਵੀ ਬਾਈ।
ਠੀਕ ਆ, ਠੀਕ ਆ ਜੀ।
ਹੁੱਡ ਵਾਲੀ ਛਤਰੀ ਲੱਗੀ ਹੋਈ ਆ, ਮੋਟੀ ਪਾਈਪਾਂ ਦਿਖਾ ਤੇ ਪਿੱਛੋਂ ਚੈੱਕ ਕਰਾ ਦੇ ਬਾਈ ਟਰੈਕਟਰ।
ਮੋਟੀਆਂ ਪਾਈਪਾਂ। ਹਾਂ ਬਈ, ਆ ਕੰਡੀਸ਼ਨ ਦੇਖ ਲਓ ਬਈ ਸਾਰੀ ਇਹਦੀ।
ਜੇਕੇ ਦੇ ਟਾਇਰ ਆ, ਕੋਈ ਦੇਸੀ ਟਾਇਰ ਨਹੀਂ ਹੈਗੇ ਬਾਈ ਟਰੈਕਟਰ ਦੇ।
ਹਾਂ, ਨਵੇਂ ਹੀ ਪਾਏ ਹੋਏ ਟਾਇਰ ਤੇ ਇਹਦੇ ਬਿਲਕੁਲ।
ਤੇ ਸਟੀਅਰਿੰਗ ਦਾ ਐਡਾ ਚੰਗਾ ਬਾਈ, ਹਿੱਸੇ ਦਾ ਕੰਮ ਹੋਇਆ ਹੈਗਾ, ਪਾਵਰ ਵਰਗਾ ਗਾ।
ਹਾਂ ਠੀਕ ਹੈ ਜੀ, ਠੀਕ ਆ।
ਟਰੈਕਟਰ ਦਾ ਰੇਟ ਚੈੱਕ ਕਰਾ ਦੇ ਜੱਸੀ,
ਅੱਛਾ, ਇਹ ਹਰਿਆਣਾ ਨੰਬਰ ਆ ਇਹ?
ਹਰਿਆਣਾ ਬਾਈ, ਇਹ ਨਾਂ ਨਹੀਂ ਹੁੰਦਾ, ਐਫੀਡੇਵਿਟ ਮਿਲੂ ਬਾਈ ਇਹਦਾ।
ਠੀਕ ਆ ਠੀਕ ਆ।
ਇਹਦੇ ਵਿੱਚ ਵੀ ਟਰੈਕਟਰ ਕੱਟਿਆ ਜਾਊਗਾ।
ਦੋ ਲੱਖ ਬਾਹਠ ਹਜ਼ਾਰ।
ਦੋ ਲੱਖ ਬਾਹਠ ਹਜ਼ਾਰ ਬਾਈ ਟਰੈਕਟਰ ਦਾ ਰੇਟ ਆ।
ਹਾਂ ਹਾਂ, ਦੋ ਲੱਖ ਤੇ ਵੀਹ ਹਜ਼ਾਰ, ਠੀਕ ਹੈ ਜੀ।
ਟਰੈਕਟਰ ਦਾ ਇੱਕੋ ਰੇਟ ਕਹਾਂਗੇ, ਦੋ ਲੱਖ ਤੇ ਵੀਹ ਹਜ਼ਾਰ ਦਾ ਬਾਈ। ਅੱਗੇ ਉਰੇ ਲਿਆ ਆਸ਼ਾ ਦਿਖਾ ਦੇ, ਚੁਰਾਨਵੇਂ ਮਾਡਲ ਆ ਬਾਈ ਇਹ।
ਹਾਂ, ਚੁਰਾਨਵੇਂ ਮਾਡਲ ਆ ਬਈ,
ਟਾਇਰ ਹੈਗੇ ਟਰੈਕਟਰ ਦੇ ਮਗਰਲੇ ਅੱਸੀ ਪਚਾਸੀ ਪੈਸੇ ਬਾਈ।
ਅੱਸੀ ਪਚਾਸੀ ਪੈਸੇ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ ਬਾਈ। ਇਹ ਟਰੈਕਟਰ ਦੀ ਕੱਲੀ ਸਰਵਿਸ ਕਰਾਉਣ ਵਾਲੀ ਆ, ਹੋਰ ਕੁਝ ਨਹੀਂ ਭਾਲਦਾ।
ਕੁਛ ਨਹੀਂ ਭਾਲਦਾ।
ਤੇਲ ਬਦਲਣੀ ਇਹਦਾ ਕੱਲਾ।
ਠੀਕ ਆ
ਬੈਂਪਰ ਰਕਾਬਾਂ ਵਾਲਾ ਲੱਗਿਆ, ਕੰਟਰੋਲ ਲਿਫਟ ਚ ਆ ਗਿਆ, ਸੈਲਫ ਸਟਾਰਟ ਆ ਗਿਆ ਬਾਈ ਇਹ।
ਠੀਕ ਹੈ ਜੀ। ਹੂੰ
ਟਰੈਕਟਰ ਦਾ ਰੇਟ ਚੈੱਕ ਕਰਾ ਦੇ ਜੱਸੀ ਇਹਦਾ ਵੀ।
ਹਾਂ, ਟਰੈਕਟਰ ਦਾ ਰੇਟ ਇੱਕ ਲੱਖ ਬਿਆਲੀ ਹਜ਼ਾਰ।
ਆਪਾਂ ਰੇਟ ਬਾਹਲੇ ਵੀ ਨਹੀਂ ਭਰੇ ਬਾਈ, ਬਿਆਲੀ ਹਜ਼ਾਰ ਰੁਪਇਆ ਹੋਊਗਾ ਰੇਟ ਬਾਈ।
ਹਾਂ
ਕੋਈ ਛੋਟੇ ਟਰੈਕਟਰਾਂ 'ਚ ਬਾਹਲਾ ਫਰਕ ਨਹੀਂ ਹੁੰਦਾ।
ਹਾਂ,
ਇੱਕ ਲੱਖ ਤੇ ਪੱਚੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ ਇਹ।
ਇੱਕ ਲੱਖ ਤੇ ਪੱਚੀ ਹਜ਼ਾਰ ਦਾ ਰੇਟ।
ਅੱਗੇ ਉਰੇ ਲਿਆ ਬਾਈ ਟਰੈਕਟਰ, ਉਨਾਨਵੇਂ ਮਾਡਲ ਆ, ਪੰਜਾਬ ਨੰਬਰ ਆ ਬਾਈ।
ਠੀਕ ਆ। ਉਨਾਨਵੇਂ ਮਾਡਲ ਆ। ਅੱਛਾ, ਪੰਜਾਬ ਨੰਬਰ ਆ।
ਇਹ ਟਰੈਕਟਰ ਬਾਈ ਆਪਣੇ ਗੁਆਂਢ 'ਚ ਹੀ ਆ, ਮੇਰੇ ਚਾਚੇ ਦਾ ਹੀ ਆ ਇਹ।
ਠੀਕ ਆ ਜੀ। ਹਾਂ ਠੀਕ ਆ।
ਇਹਦੇ ਕੋਲ ਘਰੇ ਰੱਖਿਆ ਹੋਇਆ ਸੀਗਾ, ਹੋ ਗਏ ਚਾਰ ਪੰਜ ਸਾਲ।
ਹਾਂ, ਚੰਗਾ।
ਟਰੈਕਟਰ ਚੰਗਾ ਗਾ ਤੇ ਇਕੱਲਾ ਆਹ ਸ਼ੋਅ ਤੋਂ ਪੇਂਟ ਭਾਲਦਾ ਬਾਈ, ਗੇਅਰ ਇੰਜਨ ਦਾ ਪੂਰਾ ਚੰਗਾ ਗਾ, ਜਿੰਨਾ ਕਹਦੇ ਉਨਾ ਚੰਗਾ।
ਹਾਂ, ਪੇਂਟ ਭਾਲਦਾ। ਠੀਕ ਹੈ ਜੀ। ਹੂੰ
ਤੇ ਇਹ ਵੀ ਟਰੈਕਟਰ ਬਾਈ ਤਲਵੰਡੀ ਸਾਬੋ ਖੜਾ ਗਾ। ਉਰੇ ਲਿਆ ਮੇਰੇ ਚਾਚੇ ਕੋਲ, ਇੱਧਰ ਆ ਜਾ, ਉਰੇ ਲਿਆ ਕੈਮਰਾ ਜਾ ਲਿਆ ਮਹਾਰਾਜ ਉਰੇ ਲੈ।
ਹਾਂ ਹਾਂ ਹਾਂ,
ਚਾਚਾ ਮਾੜਾ ਜਿਹਾ ਦੱਸ ਦੇ ਕੀ ਕੁਛ ਕਰਾਇਆ ਟਰੈਕਟਰ ਦਾ, ਕੀ ਕੁਛ ਕਰਿਆ ਇਹਦਾ।
ਬਸ ਇਹਦਾ ਬਸ ਨਵੀਂ ਬੈਟਰੀ ਆ ਬਈ, ਇੰਜਨ ਗੇਅਰ ਦਾ ਜਮਾ ਓਕੇ ਆ, ਉਨਾਨਵੇਂ ਮਾਡਲ ਆ।
ਠੀਕ ਆ, ਓਕੇ ਜੀ। ਠੀਕ ਆ, ਨੰਬਰ ਪੰਜਾਬ ਆ।
ਨੰਬਰ ਪੰਜਾਬ ਆ ਗਾ।
ਹੋਰ ਬਾਹਲਾ ਕੁਛ ਕਰਾਇਆ ਨਹੀਂ, ਇਕੱਲੇ ਜੈਨ ਜੂਨ ਸੀਲਾਂ ਸੂਲਾਂ ਪਵਾਈਆਂ ਨੇ, ਬਾਕੀ ਟਰੈਕਟਰ ਵਧੀਆ ਬਾਹੁਣ ਵਾਲਾ
ਠੀਕ ਆ ਠੀਕ ਆ। ਜੈਨ ਜੂਨ ਸੀਲਾਂ ਸੂਲਾਂ
ਬਾਕੀ
ਟਰੈਕਟਰ ਆ,
ਪਵਾਈਆਂ।
ਬਾਹ ਕੇ ਲੈ ਜਾਓ ਯਾਰ ਬਾਈ,
ਬਾਹ ਕੇ ਜਦੋਂ ਮਰਜ਼ੀ ਲੈ ਜਾਓ। ਬਾਹ ਕੇ
ਠੀਕ ਆ।
ਘਰੇ ਰੱਖ
ਤੇ ਡਿਮਾਂਡ ਹੈਗੀ ਹੈਗੀ ਇਹਦੀ ਇੱਕ ਲੱਖ ਪੱਚੀ ਹਜ਼ਾਰ।
ਦੇਵੇਂ ਕਿੰਨੇ ਦਾ ਚਾਚਾ?
ਇੱਕ ਪੰਜ ਦਾ ਦੇ ਦਾਂਗੇ।
ਇੱਕ ਪੰਜ ਦਾ ਦੇ ਦਾਂਗੇ, ਪੂਰੇ ਵੀ ਨਹੀਂ ਹੁੰਦੇ।
ਲੈ ਬਾਈ, ਪੂਰੇ ਵੀ ਨਹੀਂ ਹੁੰਦੇ।
ਹਾਂ, ਚੱਲ ਮਾਣ ਤਾਣ ਜੇ ਭਰਾ ਇਹ ਹੋਰ ਵੀ
ਠੀਕ ਆ ਬਾਈ।
ਬਸ ਉਹ ਤੁਹਾਡੀ ਤੁਹਾਡੀ ਵੀਡੀਓ ਦੇਖ ਕੋਈ ਆਇਆ ਉਵੇਂ ਕਰ ਦਾਂਗੇ।
ਕਰਦੀ। ਹਾਂ, ਚੱਲ ਹੋਰ ਵੀ ਕਰਾ ਦਾਂਗੇ ਯਾਰ ਮਾਣ ਤਾਣ ਬਾਈ।
ਤੇ ਨੰਬਰ ਬੋਲ ਦੇ ਬਾਈ। ਇੱਕ ਮਿੰਟ ਬਾਈ, ਜੱਸੀ ਲਿਆ ਉਰੇ,
ਅਠਾਨਵੇਂ ਪੰਜ ਸੌ ਤਰਵੰਜਾ ਬਾਨਵੇਂ ਇੱਕ ਸੌ ਚੌਦਾਂ,
ਹਾਂ,
ਇੱਕ ਵਾਰੀ ਹੋਰ ਬੋਲ ਦੇ।
ਅਠਾਨਵੇਂ ਪੰਜ ਸੌ ਤਰਵੰਜਾ ਬਾਨਵੇਂ ਇੱਕ ਸੌ ਚੌਦਾਂ।
ਸਿੱਧਾ ਫੋਨ ਲਾ ਲਿਓ ਬਾਈ ਬਾਈ ਨੂੰ।
ਘਰੇ ਆ ਜਾਓ ਯਾਰ ਤਲਵੰਡੀ ਸਾਬੋ, ਕੋਈ
ਹਾਂ, ਕੋਈ ਚੱਕਰ ਹੀ ਨਹੀਂ।
ਮੈਨੂੰ ਲਾ ਲਓ ਭਾਵੇਂ ਸ਼ਰਮ ਨੂੰ ਲਾ ਲਓ।
ਦਲਾਲੀ ਨਹੀਂ ਫਲਾਲੀ ਨਹੀਂ। ਠੀਕ ਆ ਬਾਈ, ਆ ਜਾ ਉਰੇ ਲਿਆ।
ਹਾਂ
ਹੁਣ ਹੁਣ ਆਪਾਂ ਆਪਣੇ ਤੇ ਲਿਆ, ਇੱਧਰ ਹੀ ਆ ਜਾ, ਆਸ਼ੇ ਤੇ ਲਿਆ ਆਪਣੇ ਤੇ।
ਹੂੰ ਹੂੰ
ਪਚਾਨਵੇਂ ਮਾਡਲ ਆ ਗਿਆ ਜੱਸੀ ਇਹ, ਪੰਜਾਬ ਨੰਬਰ ਆ ਟਰੈਕਟਰ।
ਪਚਾਨਵੇਂ ਮਾਡਲ ਆ, ਪੰਜਾਬ ਨੰਬਰ ਆ ਗਿਆ ਬਾਈ।
ਟਰੈਕਟਰ ਦੇ ਟਾਇਰ ਹੈਗਾ ਬਾਈ ਅੱਧੇ ਚਾਰੇ।
ਅੱਧੇ ਚਾਰੇ। ਹਾਂ, ਦਿਸੀ ਜਾਂ ਦਿਸੀ ਜਾਂਦਾ।
ਬਸ ਇੱਥੇ ਚੈੱਕ ਕਰਾ ਦੇ, ਇਹਦਾ ਦਿਸੀ ਜਾਂਦਾ ਸਿਆਉਣਾ ਹੀ ਆ ਭੈਣ ਦਾ, ਇਹਦਾ ਕੀ ਕਰੇਗਾ।
ਹਾਂ ਹਾਂ, ਠੀਕ ਹੈ ਜੀ।
ਵੱਡੀ ਬੈਟਰੀ ਆ ਬਾਈ ਇਹਦੇ, ਫਸਟ ਓਨਰ ਦਾ ਟਰੈਕਟਰ ਇਹ।
ਠੀਕ ਹੈ ਜੀ।
ਪੂਰੇ ਲਿਆ ਜੱਸੀ, ਇਹਦੇ ਵੀ ਕੋਈ ਬਾਹਲਾ ਨਹੀਂ, ਇੱਕ ਲੱਖ ਅਠੱਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਟਰੈਕਟਰ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਦਾ।
ਹੂੰ ਹਾਂ, ਇੱਕ ਲੱਖ ਤੇ ਵੀਹ ਹਜ਼ਾਰ ਦਾ।
ਤੇ ਅੱਗੇ ਇੱਕ ਹੋਰ ਚੈੱਕ ਕਰਾ ਦੇ ਬਾਈ, ਪਚਾਨਵੇਂ ਮਾਡਲ ਆ ਟਰੈਕਟਰ।
ਹਾਂ, ਪਚਾਨਵੇਂ ਮਾਡਲ ਆ ਜੀ,
ਤੇ ਟਾਇਰ ਚੈੱਕ ਕਰਾ ਦੇ ਟਰੈਕਟਰ ਤੇ ਹੈਗੇ ਆ ਬਾਈ, ਮੂਹਰਲੇ ਤਾਂ ਨਵੇਂ ਹੀ ਆ, ਮਗਰਲੇ ਟਾਇਰ ਹੈਗੇ ਟਰੈਕਟਰ ਦੇ ਸੱਠ ਪੈਂਹਠ ਪੈਸੇ।
ਨਵੀਂ ਪਿਆ, ਸੱਠ ਪੈਂਹਠ ਪੈਸੇ।
ਸ਼ੋਅ ਦਾ ਮਾੜਾ ਮੋਟਾ ਟੱਚਿੰਗ ਹੋਈ ਆ ਬਾਈ।
ਠੀਕ ਹੈ ਜੀ।
ਮਾਡਲ ਪਚਾਨਵੇਂ ਆ ਗਿਆ, ਟਰੈਕਟਰ ਦਾ ਰੇਟ ਚੈੱਕ ਕਰਾ ਦੇ, ਇੱਕ ਲੱਖ ਤੇ ਚਾਲੀ ਹਜ਼ਾਰ ਟਰੈਕਟਰ ਦੇ ਦਾਂਗੇ ਬਾਈ ਸਵਾ ਲੱਖ ਦਾ।
ਮਾਡਲ ਪਚਾਨਵੇਂ ਆ ਗਿਆ, ਇੱਕ ਲੱਖ ਤੇ ਚਾਲੀ ਹਜ਼ਾਰ, ਸਵਾ ਲੱਖ ਦਾ।
ਠੀਕ ਆ।
ਠੀਕ ਹੈ ਜੀ।
ਤੇ ਅੱਗੇ ਇੱਕ ਆਪਾਂ ਜਮਾਂ ਨਵਾਂ ਆਸ਼ਾ ਹੋਰ ਦਿਖਾਉਂਦੇ ਆ, ਜਾ ਉਰੇ।
ਠੀਕ ਹੈ ਜੀ। ਹੁਣ ਹੋਰ ਵੀ
ਉਹ ਸਿਰੇ ਤੇ ਲਾਇਆ ਪਿਆ ਅੱਜ ਨਾ ਪਾਣੀ ਕਰਕੇ ਜਾਂ ਟਰੈਕਟਰ ਖਾਨਾ ਬਾਹਲਾ ਆ ਗਿਆ ਮੰਡੀ 'ਚ।
ਹਾਂ, ਕਿਉਂ ਮੀਂਹ ਜ਼ਿਆਦੇ, ਪੰਦਰਾਂ ਸੋਲਾਂ ਦਿਨ ਹੋ ਗਏ ਮੀਂਹ ਪਈ ਜਾਂਦਾ।
ਹਾਂ, ਕਿਉਂ ਆਪਣੀ ਮੰਡੀ ਥਾਂ ਸੁੱਕਾ ਸੀਗਾ।
ਹਾਂ,
ਟਰੈਕਟਰ ਚੈੱਕ ਕਰਾ ਦੇ ਜੱਸੀ, ਬਾਈ ਮਾਡਲ, ਜਮਾ ਨਵਾਂ ਟਰੈਕਟਰ ਹੈਗਾ, ਕਿਉਂ ਚੱਲੇ ਕੁਛ ਨਹੀਂ ਇਹ।
ਬਾਈ ਮਾਡਲ, ਚੱਲੇ ਹੀ ਕੁਛ ਨਹੀਂ, ਸਹੀ ਗੱਲ ਆ।
ਤੇ ਨਾਲ ਦੇ ਟਾਇਰ ਆ ਟਰੈਕਟਰ ਦੇ, ਕਿਉਂ ਇਹ ਤਾਂ ਹੋਣੀ ਹੋਣੇ ਆ ਯਾਰ, ਪਚਾਨਵੇਂ ਪੈਸੇ ਟਾਇਰ ਪਏ ਆ ਟਰੈਕਟਰ ਤੇ।
ਹੋਣੀ ਹੋਣੇ ਆ। ਹਾਂ ਹਾਂ, ਪਾਵਰ ਸਟੀਅਰਿੰਗ ਚ ਆ ਗਿਆ ਬਾਈ, ਸੁਪਰ ਪਲੱਸ ਵਾਲਾ, ਠੀਕ ਹੈ ਜੀ।
ਪਾਵਰ ਸਟੀਅਰਿੰਗ ਚ ਆ ਗਿਆ ਬਾਈ ਇਹ, ਸੁਪਰ ਪਲੱਸ ਵਾਲਾ ਆ ਗਿਆ ਮਾਡਲ ਇਹ। ਰੀਜਨਲ ਟਰੈਕਟਰ ਆ, ਜਮਾ ਨਵਾਂ ਟਰੈਕਟਰ ਆ ਬਾਈ ਇਹ।
ਠੀਕ ਆ।
ਇਹ ਤੇ ਲੋਨ ਵੀ ਹੋ ਜੂ ਟਰੈਕਟਰ ਤੇ, ਕੋਈ ਥੋੜੀ ਮੋਟੀ ਪੇਮੈਂਟ ਘਟੂ ਇਹਦੇ ਟਰੈਕਟਰ ਤੇ, ਲੋਨ ਹੋ ਜੂ ਬਾਈ ਸਵਾ ਕੁ ਤਿੰਨ ਲੱਖ ਦਾ।
ਹਾਂ, ਠੀਕ ਆ। ਹਾਂ, ਸਵਾ ਕੁ ਤਿੰਨ ਲੱਖ ਦਾ ਤੇ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂ, ਟਰੈਕਟਰ ਦੇ ਦਾਂਗੇ ਬਾਈ ਆਪਾਂ ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਇਹ।
ਹਾਂ
ਬਾਕੀ ਕੋਈ ਨਾ ਜੋ ਜਿਹੋ ਜਿਹਾ ਲੋਨ ਘੱਟ ਹੋਊ, ਉਹੋ ਜਿਹਾ ਕੋਈ ਨਾ ਆਪਾਂ ਘੱਟ ਦੇ ਦਾਂਗੇ ਟਰੈਕਟਰ।
ਹਾਂ, ਠੀਕ ਹੈ ਜੀ। ਕਾਪੀ ਕੂਪੀ ਹੈਗੀ ਹੈ ਜੀ ਸਰ?
ਸਾਰਾ ਕੁਝ ਓਕੇ ਆ ਬਾਈ, ਪੰਜਾਬ ਨੰਬਰ ਟਰੈਕਟਰ ਆ, ਪਲੇਟਾਂ ਲੱਗੀਆਂ ਹੋਈਆਂ ਮੂਹਰੇ।
ਠੀਕ ਹੈ, ਠੀਕ ਆ।
ਤੇ ਬਾਕੀ ਕੋਈ ਗੱਲ ਨਹੀਂ ਬਾਈ, ਜਿਹਨੇ ਕਿਸੇ ਨੇ ਟਰੈਕਟਰ ਵੇਚਣਾ ਉਹ ਵੀ ਫੋਨ ਲਾ ਲੇ, ਜਿਹਨੇ ਲੈਣਾ ਉਹ ਵੀ ਫੋਨ ਲਾ ਲੇ।
ਹੂੰ ਹਾਂ ਹਾਂ, ਫੋਨ ਲਾ ਲਏ। ਹਾਂ
ਤਲਵੰਡੀ ਸਾਬੋ ਬਾਈ ਆਪਣੇ ਟਰੈਕਟਰ ਹੁੰਦੇ ਹੈਗੇ, ਖਾਸ ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ ਬਾਈ।
ਹਾਂ ਹਾਂ ਹਾਂ।
ਠੀਕ ਆ ਬਾਈ।
ਭਰਾਵਾਂ ਨੇ ਆਪਣੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਫੋਰਡ ਵਾਲੀ ਨੂੰ, ਮਤਲਬ ਫੋਰਡ ਨੂੰ ਤਾਂ।
ਮੈਂ ਕਿਹਾ ਬਾਈ ਮੌਸਮ ਖਰਾਬ ਹੋ ਗਿਆ, ਟਰੈਕਟਰ ਤਾਂ ਸਾਵੇਂ ਸਾਵੇਂ ਦਿਖਾਈ ਜਾਂਦੇ ਆ, ਨਹੀਂ ਅੱਜ ਨੂੰ ਕਿੱਦੇ ਦੇ ਟੱਪ ਗਏ ਹੁੰਦੇ ਇਹ।
ਹਾਂ, ਮੌਸਮ ਖਰਾਬ ਹੋ ਗਿਆ। ਹਾਂ ਹਾਂ, ਕਿੱਦਣ ਦੇ ਟਪਾਏ ਹੁੰਦੇ, ਮੀਂਹ ਬਹੁਤ ਜ਼ਿਆਦਾ ਪੈ ਗਿਆ। ਆਹ ਦੇਖ ਲਓ ਦੋਸਤੋ ਕਿਵੇਂ ਗਾਰ ਹੀ ਗਾਰ ਹੈ।
ਤੇ ਥਾਂ ਸੁੱਕੇ ਨਹੀਂ ਬਾਈ, ਆ ਹੁਣ ਫੇਰ ਤਿਆਰ ਹੋਇਆ ਖੜਾ ਇਹ।
ਫੇਰ ਤਿਆਰ ਆ। ਹਾਂ
ਤੇ ਬਾਈ ਜਿਹਨੇ ਟਰੈਕਟਰ ਲੈਣਾ ਤਲਵੰਡੀ ਸਾਬੋ ਹੀ ਆ ਜਾਓ, ਜਿਹੜਾ ਘਰੇ ਆਊ ਕੋਈ ਕਮਿਸ਼ਨ ਨਹੀਂ, ਕੋਈ ਦਲਾਲੀ ਨਹੀਂ।
ਹਾਂ ਹਾਂ ਹਾਂ, ਕੋਈ ਦਲਾਲੀ ਨਹੀਂ।
ਠੀਕ ਆ ਬਾਈ। ਤੇ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆ ਜਾਓ, ਸੌਦਾ ਕਿਤੇ ਹੋ ਜਾਓ, ਤੁਹਾਨੂੰ ਚਾਬੀ ਨਾਲ ਹਜ਼ਾਰ ਛੱਡਾਂਗੇ।
ਹਾਂ,
ਠੀਕ ਆ ਬਾਈ।
ਛੱਡਾਂਗੇ, ਸਹੀ ਗੱਲ, ਸਹੀ ਗੱਲ ਆ।
ਹੋਰ ਗਿਫਟ ਗੁਫਟ ਤਾਂ ਆਪਣੇ ਤੋਂ ਆਸ ਰੱਖੋ ਨਾ, ਨਾ ਆਪਣੇ ਤੋਂ ਹੋਵੇ।
ਹਾਂ, ਸਹੀ ਗੱਲ ਹੈ।
ਤੇ ਬਾਈ ਚਾਬੀ ਨਾਲ ਹਜ਼ਾਰ ਰੁਪਈਆ ਛੋਟ ਛੱਡਾਂਗੇ।
ਹਾਂ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।
ਵੀਡੀਓ ਤੋਂ ਪਾ ਦਿਓ ਪੜਾਕੇ ਬਾਈ।
ਪਟਾਕੇ ਪਾ ਦਿਓ ਯਾਰ ਬਸ।
ਠੀਕ ਆ ਬਾਈ।
ਧੰਨਵਾਦ।